ਸਾਰੇ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI। ਮੈਂ ਗੱਲ ਕਰਨ ਲੱਗੀ ਹਾਂ ਬਰੈਂਪਟਨ ਦੀ, ਕਿਉਂਕਿ ਸਾਰੇ ਕੰਟਰੀਆਂ 'ਚ ਹੀ ਹਨਾ ਆਪਾਂ ਜੋਬਾਂ ਵੀ ਕਰਦੇ ਹਾਂ, ਅਸੀਂ ਵੀ ਕਰਦੇ, ਨਾਲ ਅਸੀਂ ਸਿੰਗਿੰਗ ਵੀ ਕਰਦੇ ਹਾਂ, ਪ੍ਰੋਗਰਾਮ ਵੀ ਲਾਉਣਾ, ਜੋਬਾਂ ਵੀ ਕਰ, ਸਾਰੇ ਕਰਦੇ ਆ। ਤੇ ਅਸੀਂ ਕਿਸੇ ਦਾ ਦੂਜਾ ਸਵੀਟ, ਅਸੀਂ ਕਿਸੇ ਸਵੀਟ ਤੋਂ ਹਨਾ ਅਸੀਂ ਕੋਈ ਸਨੈਕਸ ਲੈਂਦੇ ਸੀ ਜਿਵੇਂ, ਤੇ ਉੱਥੇ ਇੱਕ ਮਾਈ ਆਈ ਹੈ ਨਾ, 62 63 ਸਾਲ ਦੀ ਉਮਰ ਸੀ, ਬਿਲਕੁਲ ਰੀਅਲ ਹੀ ਹੈ। ਤੇ ਉਹ ਉਹਨੂੰ ਕਹਿੰਦੀ ਵੀ ਭਾਜੀ ਤੁਸੀਂ ਮੈਨੂੰ ਵੀ ਜੋਬ ਦੇ ਦਿਓ ਵੀ ਕੰਮ ਹਨਾ, ਵੀ ਮੈਂ ਕਮੇਟੀਆਂ ਦੇ ਕਿਸ਼ਤਾਂ ਭਰਨੀਆਂ ਅਮਕਾ ਢਿਮਕਾ, ਵੀ ਹੁਣ ਖਰਚੇ ਤੁਹਾਨੂੰ ਪਤਾ ਕੈਨੇਡਾ 'ਚ ਬਹੁਤ ਜ਼ਿਆਦਾ ਖਰਚੇ ਹੋ ਜਾਂਦੇ ਆਪਣੇ। ਤਾਂ ਉਹ ਕਹਿੰਦਾ ਵੀ ਭਾਈ ਵੀ ਤੇਰੀ ਉਮਰ ਥੋੜ੍ਹੀ ਜਿਹੀ ਵੱਡੀ ਹੈ, ਵੀ ਜੋਬ ਤੇਰੇ ਲੈਵਲ ਦੀ ਕੋਈ ਜੋਬ ਹੈ ਨਹੀਂ ਹਨਾ। ਉਹ ਵਿਚਾਰੀ ਕਹਿੰਦੀ ਵੀ ਮੈਂ ਤਾਂ ਐਂ ਕਰਕੇ ਕਮੇਟੀ ਦੀ ਕਿਸ਼ਤ ਭਰਨੀ ਹੁੰਦੀ ਹੈ, ਮੇਰੇ ਬਹੁਤ ਜ਼ਿਆਦਾ ਖਰਚਾ ਹੈ। ਕਹਿੰਦੀ ਤੁਸੀਂ ਚੱਲ ਮੈਨੂੰ ਭਾਂਡੇ ਮਾਂਜਣ ਤੇ ਰੱਖ ਲਓ, ਹੋਰ ਕੰਮ ਤਾਂ ਮੈਥੋਂ ਨਹੀਂ ਹੋਣਾ, ਵੀ ਨਾ ਹੀ ਮੈਨੂੰ ਆਉਂਦਾ ਵੀ ਭਾਂਡੇ ਭੂੰਡੇ ਮਾਂਜ ਲਿਆ ਕਰੂੰਗੀ। ਤੇ ਮੈਨੂੰ ਵੀ ਤਾਂ ਤਰਸ ਜਿਹਾ ਆ ਗਿਆ, ਮੈਂ ਉਹਨਾਂ ਨੂੰ ਕਿਹਾ ਭਾਈ ਤੁਸੀਂ ਉਹਨੂੰ ਰੱਖੋ ਜ਼ਰੂਰ, ਭਾਵੇਂ ਵੀ 2-4 ਘੰਟੇ ਜੋਬ ਦੇ ਦਿਓ ਕੇਰਾਂ। ਤੇ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਮਾੜਾ ਮੋਟਾ ਸਾਡਾ ਪੁੰਨ ਜਿਹਾ ਖੱਟ ਲੈ, ਮਾੜਾ ਮੋਟਾ ਸਾਡਾ ਪੁੰਨ ਜਿਹਾ ਖੱਟ ਲੈ ਵੇ ਬੰਗਲਾ ਸਵੀਟ ਵਾਲਿਆ, ਉਹ ਸਾਨੂੰ ਭਾਂਡੇ ਮਾਂਜਣ ਤੇ ਰੱਖ ਲੈ ਵੇ ਬੰਗਲਾ ਸਵੀਟ ਵਾਲਿਆ, ਸਾਨੂੰ ਭਾਂਡੇ ਮਾਂਜਣ ਤੇ ਰੱਖ ਲੈ ਵੇ ਬੰਗਲਾ ਸਵੀਟ ਵਾਲਿਆ। ਉਹ ਤੂੰ ਕੀ ਜਾਣੇ ਕਿੰਨੇ ਸਾਡੇ ਰਾਹਾਂ ਵਿੱਚ ਕੰਡੇ ਓਏ, ਕਿਸ਼ਤ ਕਮੇਟੀ ਵਾਲੀ ਆਉਂਦੀ ਹਰ ਸੰਡੇ ਓਏ। ਤੂੰ ਕੀ ਜਾਣੇ ਕਿੰਨੇ ਸਾਡੇ ਰਾਹਾਂ ਵਿੱਚ ਕੰਡੇ ਓਏ, ਕਿਸ਼ਤ ਕਮੇਟੀ ਵਾਲੀ ਆਉਂਦੀ ਹਰ ਸੰਡੇ ਓਏ। ਮਾੜੀ ਮੋਟੀ ਸਾਡੀ ਇੱਜ਼ਤ ਵੀ ਰੱਖ ਲੈ, ਮਾੜੀ ਮੋਟੀ ਰਹਿੰਦੀ ਇੱਜ਼ਤ ਵੀ ਰੱਖ ਲੈ ਵੇ ਬੰਗਲਾ ਸਵੀਟ ਵਾਲਿਆ, ਉਹ ਸਾਨੂੰ ਭਾਂਡੇ ਮਾਂਜਣ ਤੇ ਰੱਖ ਲੈ ਵੇ ਬੰਗਲਾ ਸਵੀਟ ਵਾਲਿਆ, ਉਹ ਸਾਨੂੰ ਭਾਂਡੇ ਮਾਂਜਣ ਤੇ ਰੱਖ ਲੈ ਵੇ ਬੰਗਲਾ ਸਵੀਟ ਵਾਲਿਆ। ਮੈਂ ਤੁਹਾਡੀ RUPINDER RIMPI, ਸਤਿ ਸ਼੍ਰੀ ਅਕਾਲ, thank you so much.